ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਮੈਂ Jarnail Singh, ਪਿੰਡ ਮੁੱਲਾਂਪੁਰ ਖੁਰਦ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਇੱਕ ਵੀਰੇ, 3-4 ਕੁ ਦਿਨ ਪਹਿਲਾਂ ਮੈਂ ਮੁੰਡੇ ਦੀ ਵੀਡੀਓ ਪਾਈ ਸੀ ਰਿਸ਼ਤੇ ਸੰਬੰਧੀ। ਉਹ ਮੁੰਡਾ ਕੈਨੇਡਾ ਗਿਆ ਵਾ ਅਤੇ ਇੱਕ ਭੈਣ ਆ ਉਹਦੇ, ਭੈਣ ਵਿਆਹੀ ਵੀ ਆ। ਮੁੰਡੇ ਨੂੰ 20-21 ਕਿੱਲੇ ਜ਼ਮੀਨ ਦੇ ਨੇ, ਵਧੀਆ ਕੋਠੀ ਬਣਾਈ ਵੀ ਆ ਅਤੇ ਜੋ ਉਹਨਾਂ ਦੀ ਮੰਨ ਲਓ ਕੁੜੀ ਸੋਹਣੀ ਸੁਨੱਖੀ ਚਾਹੀਦੀ ਉਹਨਾਂ ਨੂੰ, ਵਧੀਆ ਪਰਿਵਾਰ ਹੋਵੇ ਕੋਈ। ਅਤੇ ਉਹ ਤੋਂ ਬਾਅਦ ਜੋ ਕੁੜੀ ਵਾਲਿਆਂ ਦਾ ਖਰਚਾ ਹੋਊਗਾ ਵਿਆਹ 'ਤੇ, ਉਹਦਾ ਅੱਧਾ ਖਰਚਾ ਮੁੰਡੇ ਵਾਲਿਆਂ ਵੱਲੋਂ ਦਿੱਤਾ ਜਾਊਗਾ ਉਹਨਾਂ ਨੂੰ, ਕੁੜੀ ਵਾਲਿਆਂ ਨੂੰ। ਅਤੇ ਜੇ ਕੋਈ ਹੋਇਆ ਵੀਰ ਚਾਹਵਾਨ ਤਾਂ ਦੱਸਿਓ। ਅਤੇ ਇੱਕ ਨਾ ਵੀਰ, ਜੋ ਵੀ ਰਿਸ਼ਤਾ ਕਿਸੇ ਨੇ ਕੋਈ ਕਰਨਾ ਹੁੰਦਾ, ਪੂਰੀ ਤਸੱਲੀ ਕਰਕੇ ਆਪਣੀ ਫਿਰ ਰਿਸ਼ਤਾ ਆਪਣਾ ਵੀਰੇ ਕਰਿਓ, ਕਿਉਂਕਿ ਸਾਡਾ ਕੰਮ ਤਾਂ ਅਗਲੇ ਦੀ ਵੀਡੀਓ ਪਾਉਣਾ ਹੁੰਦਾ, ਠੀਕ ਆ ਨਹੀਂ? ਪੂਰੀ ਤਸੱਲੀ ਕਰਕੇ ਫਿਰ ਅੱਗੇ ਗੱਲਬਾਤ ਜੋ ਤੋਰਨੀ ਆ, ਉਹ ਆਪਣੀ ਪੂਰੀ ਤਸੱਲੀ ਕਰਕੇ ਗੱਲਬਾਤ ਕਰਿਓ ਅੱਗੇ। ਅਤੇ ਬਾਕੀ ਜੇ ਕੋਈ ਵੀਰ ਹੋਇਆ, ਜੇ ਕੁੜੀ ਕੋਈ ਕੈਨੇਡਾ ਕਨੂਡਾ ਹੈ ਤਾਂ ਵੀ ਚਲੋ ਕੋਈ ਗੱਲ ਨਹੀਂ, ਚੱਲ ਜੂਗਾ ਕੰਮ ਉੱਧਰ, ਮੁੰਡਾ ਕੈਨੇਡਾ ਹੀ ਆ। ਅਤੇ ਬਾਕੀ ਜੇ ਕਿਸੇ ਨੇ ਕੋਈ ਸੰਪਰਕ ਕਰਨਾ ਹੋਇਆ, 7528820446 ਨੰਬਰ 'ਤੇ ਮੇਰੇ ਨਾਲ ਸੰਪਰਕ ਕਰ ਸਕਦਾ ਵੀਰ।